ਹਾਂ ਜੀ ਬਾਕੀ ਨੇ ਕਈ ਮਾਮਲੇ ਆ ਜਿਹੜੀ ਕਮੇਟੀ ਦੀ ਗੱਲ ਕਰਦੇ ਜਿਸ ਤਰ੍ਹਾਂ ਇਹ ਜੀ ਸਟੋਰ ਤੋਂ ਮਿਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਕੋ ਤੇ 1 ਮਿੰਟ ਗਿਆ ਉਹ ਰੂਮ ਗੱਡੀ ਵਾਲੇ ਗੱਡੀ ਵਾਲੇ ਆਏ ਨੀ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਗੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਨਿਰੰਤ ਕਿਤੀ ਜਾਂਦੀ ਸਾਨੂੰ ਕੋਈ ਨਾ ਕੋਈ ਸੁਧੌਣੀ ਚਾਹੀਦੀ 40 ਲੱਖ ਸਰਕਾਰੀ ਖਰਚਾ ਕੋਈ ਪਰਿਵਾਰਨੀ ਕੋ ਬਣਾਣੀ ਹੱਡਾ। ਬਬੀ ਕਿੰਨੇ ਬੱਚੇ ਸੀ ਉਹਨਾਂ ਦੇ ਕੀ ਕੰਮ ਕਰਦਾ ਸੀ? ਉੱਥੇ ਕਿਹੜੇ ਸਟੋਰ ਤੇ ਕੰਮ ਕਰਦਾ ਸੀ? ਤੇ ਆ ਦੋ ਦੋ ਬੱਚੇ ਜਿਹੜੇ ਉਹਦੀ 33 ਸਾਲ ਉਮਰ ਸੀ। ਜਿਹੜੀ ਜਿੰਨੇ ਨੋ ਹੈ ਉਹ 28 ਸਾਲ ਉਮਰ ਇਹ ਨਿਆਣ ਮਾ ਤੇ ਗਈ। ਕੋਈ ਆਮਲਾਂ ਕੀ ਸੀ ਰਣਾ ਗੋੜੀ ਜੰਨੀ ਕੋਈ ਇੰਡਸਟਰੀ ਜਾਂ ਕੋਈ ਕਾਰੋਬਾਰ ਨਹੀਂ ਬਣਦਾ ਵੀ ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਸਟੋਰਜ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈਂ ਸਾਨੂੰ ਆ ਜੀ ਉਹ ਸਾਨੂੰ ਪੈਸੇ ਜੋ ਉਹ ਆਪਣੀ ਗੱਡੀ ਤੋਂ ਨਿਕਲੇ ਨਹੀਂ ਹਨ ਪਛਾਤੇ ਬੰਦੇ ਕਿੰਨਾ ਸਮਾਂ ਹੋ ਗਿਆ ਸੀ ਬਾਹਰ ਕਿੰਨੇ ਕਰਜਾ ਪਰਵਾਹ ਦੇ ਸਿਰ ਤੇ ਹੈ 40 ਲੱਖ ਦਾ ਕਰਜਾ ਮੁੰਡੇ ਦੇ ਸਿਰ ਤੇ ਤੇ ਕਮਾਣ ਵਾਲਾ ਕੋਈ ਨਹੀਂ ਕਰਦਾ ਉਹ ਬਰਾ ਡਾਕ ਪੀਸ ਤੇ ਕੀ ਕੰਮ ਕਰਦਾ ਜਸੀਲ ਸਿੰਘ ਸੀ ਸਟੋਰਜ ਕੰਮ ਕਰਦਾ ਸੀ

ਮੇਰੇ ਹਸਬੰਦ ਜਸਮੀਰ ਸਿੰਘ ਸੀ ਉਹਨਾਂ ਦੇ ਤੇ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਨੇ ਤੇ ਸਾਡੇ ਸੇ ਤੇ ਬਹੁਤ ਸਾਰਾ ਕਰਜ਼ਾ ਲਾ ਤਾ ਉਤਰਿਆ ਨਹੀਂ ਹੈਗਾ ਤੇ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹੋ ਹੀ ਕਿ ਦੋ ਮਹੀਨੇ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ ਕਿੰਨਾ ਸਮਾਂ ਬਾਹਰ ਕਿੰਨਾ ਟਾਈਮ ਲੱਗ ਸਟੰਪ ਕਰਦਾ ਪਤਾ ਕਿ 36 ਦੀ ਮਾਫ ਕਰ ਜਾ ਸਾਢੇ 8 ਤੱਕ ਨਹੀਂ ਉਤਰਿਆਗਾ ਇਹ ਨਾ ਹੀ ਵਿਆਜ ਪਰ ਜਿੰਨੇ ਸਾਡੇ ਅਸਲ ਮੰਦੀ ਉਹਨਾਂ ਸਾਡਾ ਵਿਆਜ ਚੱਲ ਜਾਂਦਾ 40 40 ਲੱਖ ਰੁਪਏ ਕਰਜਾ ਸਾਡੇ ਸਿਰ ਤੇ ਇਹਨਾਂ ਦੇ ਤੇ ਬਦਲ ਵੀ ਨਹੀਂ ਆਗਾ

ਇਹ ਜਿਹੜੀ ਘਟਨਾ ਆਪਰੇ ਉੱਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਸਾਰਾ ਵਾਕਿਆ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ ਉਪਾਜੀ ਪੂਰਾ ਹੋ ਗਿਆ ਕਿੰਨੀ ਹੋਰੀ ਉਹਨਾਂ ਦੇ ਇੱਕ ਘਰ ਦੇ ਉੱਤੇ ਦਿਮਾਗ ਚ ਵੱਜੇ ਜਾਂਦੇ ਕਿ ਮੈਂ ਜਸਵੀਤ ਦਾ ਮਾਮਾ ਬੋਲਣਾ ਪਿਆ ਇਹ ਜਿਹੜਾ ਹੋਇਆ ਕਾਂਡ ਬਹੁਤ ਹੀ ਮਾੜਾ ਹੋਇਆ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਦੋਖਲੇ ਵਿੱਚ ਸਾਰੇ ਹਾਂ ਬਕਰੀ ਦੀ ਇਹ ਫਰੀਅਮ ਬਾਹਰ ਚ ਨੋਲਵਾਂ ਜਿਹੜੇ ਬਾਹਰ ਜਾਂਦੇ ਨੇ ਸਵਰਥਾਂ ਨੂੰ ਲੈ ਕੇ ਕੀ ਜਾਉਂਦੇ ਉਹ ਤੋਂ ਦੀ ਸਰਕਾਰਾਂ ਤੇ ਇੱਕੋ ਹੀ ਹੁੰਦਾ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਮਤਲਬ ਸਕਿਉਰਿਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਿਅਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਕੋਈ ਉਹ ਦੋ ਤਿੰਨ ਚਾਰ ਦਿਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਹੈ ਇਹ ਗੋਲੀਆਂ ਚੱਲੀਆਂ ਉੱਥੇ ਕਿੰਨੇ ਲੋਕ ਜੰਮੀ ਹੋਏ ਔਰ ਕਿੰਨੇ ਲੋਕਾਂ ਨੂੰ ਫੇਰਿਆ ਜਾਂਦਾ ਜੀ ਜਿਹੜੀ ਸੁਣਦੇ ਵਿੱਚ ਗੱਲ ਆਈ ਜਿੱਦਾਂ ਰੋਡ ਦੇ ਉਹ ਥੱਲੇ ਉਤਰੇ ਨੇ ਗਰਾਊਂਡ 'ਤੇ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੈਰਿੰਗ ਸ਼ੁਰੂ ਕਰਤੀ ਫੈਰੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾਰ ਕੇ ਫੈਰੰਗ ਕਰਕੇ ਇੱਥੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ ਬਾਕੀ ਹੋਰ ਵੀ ਹੋਏ ਹੋਣਗੇ ਪਤਾ ਨਹੀਂ ਇੰਨੀ ਗੱਲ ਦਾ ਕੀ ਮੰਗ ਕਰਦੇ ਨੇ ਪਰਿਵਾਰ ਦੇ ਵਾਸਤੇ ਕੀ ਮੰਗਦੇ ਪਰਿਵਾਰ ਦੇ ਅਸੀਂ ਤੇ ਕਹਿੰਦੇ ਹਾਂ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਫਾਇਦਾ ਮਿਲਣੀ ਚਾਹੀਦੀ ਜੋ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦੇ ਗਿਆ ਸੀ ਤੇ ਉਹ ਕਰਜ਼ਾ ਇਹਨਾਂ ਕੋਲ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪਰਿਵਾਰ ਦੀ ਹਾਲਤ ਦੇਖੀਏ ਤਾਂ ਕਿਸ ਤਰ੍ਹਾਂ ਦੀ ਹਾਲਤ ਹੈ ਘਰ ਦੇ ਟਿਕਾਣੇ ਟਕਮਾਉਣ ਵਾਲਾ ਜਾਂ ਆਪਣਾ ਪਰਿਵਾਰ ਕਮਾੜ ਵਾਲਾ ਸਾਡਾ ਪਨੂਜਾ ਇਹ ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਝੱਕ ਦਾ ਮੇ ਇਹਨਾਂ ਨੂੰ ਹੋ ਗਿਆ ਟੈਗ ਜਾਲ ਤਿੰਨ ਸਟੈਂਡਰਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉਗੋ ਆਏ ਕੀ ਮੰਗਦੇ ਆਹ ਤੇ ਉਹ ਕਹਿੰਦੇ ਆ ਕਿ ਥੋੜੀ ਬਾਕੀ ਸਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਾਧਮ ਮਿਲ ਜਾਵੇ ਕਿ ਇਹ ਬੱਚਿਆਂ ਦਾ ਕੋਈ ਥੋੜਾ ਜਿਹਾ ਠੋੜਾ ਸਹੀ ਹੋ ਜਾਵੇ ਇਹਦੇ ਛੋਟੇ ਕਿੰਨੇ ਬੱਚੇ ਦੋ ਨੇ ਬੇਟਾ ਇੱਕ ਬੇਟੀ ਕਿਹੜੀ ਪਾਸਟ ਕਿ